ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਿਹਤਰੀਨ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਆ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ, ਤੇ ਹਰੀਹਰ ਝੋਕ ਦੇ ਵਿੱਚ ਨੌਜਵਾਨ ਗੱਭਰੂ ਦੀ ਚਰਚਾ ਅੱਜ ਕੱਲ੍ਹ ਬਾਹਲੀ ਆ। ਤੇ ਮਿੱਤਰੋ ਹਰਜੀਤ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਇੱਕ ਤਾਂ ਨਾ ਤੁਹਾਨੂੰ ਕੱਟਾ ਵਿਖਾਉਣਾ ਮਿੱਤਰੋ, ਕਿਹੜੀਆਂ ਗੱਲਾਂ ਕੱਟੇ ਦੀਆਂ, ਕਿਹੜੀਆਂ ਗੱਲਾਂ ਕੱਟੇ ਦੀ ਸਾਂਭ ਸੰਭਾਲ ਬਾਈ ਨੇ ਬੜੀ ਰੂਹ ਨਾਲ ਤੇ ਬੜੀ ਤਨ ਨਾਲ ਤੇ ਬੜੀ ਦੇਹੀ ਨਾਲ ਕੀਤੀ ਆ। ਤੇ ਹੈ ਵੀ ਮਿੱਤਰੋ ਕਿਹੜੇ ਸਾਹਣ ਦਾ, ਉਹ ਵੀ ਤੁਹਾਨੂੰ ਦੱਸੂਗਾ। ਤੁਸੀਂ ਬੜੇ ਚਰਚਾ ਦੇ ਵਿੱਚ ਸਾਹਣ ਆ ਅੱਜ ਕੱਲ੍ਹ, ਉਹ ਹਰ ਇੱਕ ਬਰੀਡਰ ਦੀ ਉਸ ਸਾਹਣ ਤੇ ਅੱਖ ਆ ਵੀ ਸਾਡੇ ਘਰੇ ਬੱਚਾ ਆ ਜਾਵੇ। ਤੇ ਇੱਕ ਹੈਗੀ ਆ ਕੱਟੀ ਮੋਹਰਾ ਨਸਲ ਦੀ ਮਿੱਤਰੋ।
ਤਿੰਨਾਂ ਮਹੀਨੇ।
ਆਓ ਕਰਦੇ ਆ ਕੱਟੇ ਤੋਂ ਸ਼ੁਰੂਆਤ, ਹਰਜੀਤ ਵੀਰ ਨੂੰ ਮਿਲਦੇ ਆ। ਹਰਜੀਤ ਵੀਰੇ ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਤੂੰ ਕਾਇਮ ਹੈ, ਕਿਰਪਾ ਮਹਾਰਾਜ।
ਸਿਹਤਾਂ ਦੇ ਪਰਿਵਾਰ? ਅੱਛਾ ਗੱਲ ਇਹ ਵਾ ਸੱਜਣਾ, ਬੜੀ ਰੂਹ ਨਾਲ ਸਾਂਭੀ ਜਾਂਦਾ ਸੀ ਜਾਨਵਰ ਹਨਾ, ਤੇ ਫਿਰ ਵੇਚਣਾ ਲਾਤਾ, ਕੀ ਕੰਮ ਕਾਰਨ ਬਣ ਗਿਆ?
ਹਾਂ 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 ਵੇਚਣਾ ਆਪਾਂ ਕੱਟਾ, ਵੈਸੇ ਹੀ ਵੇਚਣਾ। ਤਿੰਨਾਂ ਮਹੀਨਿਆਂ ਉਮਰ ਹੈ ਇਹਦੀ, ਅਜੂਬੇ ਦਾ ਬੱਚਾ ਹੈ।
ਠੀਕ ਆ, ਅਜੂਬੇ ਦਾ ਬਾਈ ਇਹ?
ਹਾਂਜੀ
ਠੀਕ ਆ ਬਾਈ, ਕੋਈ ਕਹਿਣ ਵਾਲਾ ਤਾਂ ਨਹੀਂ ਬਾਈ?
ਬਾਈ। ਕਿਵੇਂ?
ਵੀ ਕਹਿਣ ਵਾਲਾ ਤਾਂ ਨਹੀਂ ਕੋਈ? ਲੋਕ ਕਹਿ ਦਿੰਦੇ ਵੀ ਕਹਿ ਦਿੱਤਾ ਸੀ।
ਉਹ ਨਹੀਂ ਕਹਿਣ ਨੂੰ ਕਿ ਆਪਾਂ ਬੰਦੇ ਦਾ ਨੰਬਰ ਦਿਆਂਗੇ, ਉਹਦੇ ਕੋਲ ਖਾਸ ਇਹਦੀ ਮਾਂ ਥੱਲੇ ਹੈਗਾ ਬਾਈ ਤੇਈ ਕਿਲੋ ਦੁੱਧ, ਉਹ ਮਾਂ ਵੀ ਇਹਦੀ ਵਿਖਾਵਾਂਗੇ।
ਹਾਂ ਵੀ ਮਤਲਬ ਇਹ ਨਹੀਂ ਗੱਲ ਹੈਗੀ ਵੀ ਫੇਕ ਦਵਾਂਗੇ ਆਪਾਂ।
ਹਾਂ ਇਹ ਹਾਂ ਮਾਂ ਜਿਹੜੀ ਇਹਦੀ ਉਹ ਪਾਕਿਸਤਾਨੀ ਰਵੇ ਚੋਂ ਆ, ਸੁਨਮਾ ਵਾਲੀ ਬਸਤੀ ਵਾਲੀਆਂ ਜਿਹੜੀਆਂ ਮਸ਼ਹੂਰ ਮਈਆਂ ਨੀਲੀ ਦੀਆਂ ਉਹਨਾਂ ਚੋਂ ਆ, ਠੀਕ ਆ।
ਹਾਂ ਠੀਕ ਆ।
ਤੇ ਇਹ ਆਪ ਅਜੂਬੇ ਦਾ ਬੱਚਾ ਹੈ।
ਅੱਛਾ ਕਿਆ ਬਾਤ, ਲੱਗਦਾ ਵੀ ਆ ਹਨਾ ਬਾਈ। ਖੜਨੀ ਖੁੜਨੀ ਬੜੀ ਕੱਟੇ ਦੀ ਯਾਰ ਬਣਾਈ ਆ ਯਾਰ, ਕੀ ਪਾਉਣਾ ਜਾਂ ਜੰਦਰਿਆ ਇੰਨਾ ਇਹਨੂੰ ਹੈ? ਇਹ ਤਿੰਨਾਂ ਮਹੀਨਿਆਂ ਦਾ ਬਾਈ?
ਬਸ ਇੱਥੇ ਇਹ ਪੂਰੇ ਤੂੰ ਵੇਖਿਆ ਹੀ ਆ ਤੇ ਇੱਥੇ ਜਦੋਂ ਲਿਆਂਦਾ ਸੀ ਕਿ ਨਿੱਕੇ ਆਪਾਂ ਵਿਖਾ ਦਾਂਗੇ ਬੱਚੇ ਦੀ ਫੋਟੋ ਆ ਤਿੰਨ ਮਹੀਨੇ ਪਹਿਲਾਂ।
ਹੂੰ ਹਾਂ ਹੂੰ
ਤੂੰ ਇੱਥੇ ਤਾਂ ਵੇਖ ਕੇ ਗਿਆ, ਵੀਡੀਓ ਬਣਾਉਣ ਆਇਆ ਉਦੋਂ ਕਿੱਡਾ ਕੁ ਸੀਗਾ? ਮਹਾ ਮੇਰੇ ਹਿਸਾਬ ਨਾਲ ਦਸਾਂ ਬਾਰਾਂ ਦਿਨਾਂ ਦਾ ਸੀ।
ਬਾਈ ਯਾਰ ਕਮਾਲ ਕਰਤੀ ਤਿਆਰ ਕਰਨ ਵਾਲੀ ਯਾਰ, ਬੱਚੇ ਦੋਵੇਂ ਹੀ ਬੜੇ ਸੋਹਣੇ ਤਿਆਰ ਕੀਤੇ ਤੂੰ ਯਾਰ ਹਨਾ। ਹੂੰ ਤੇ ਇੱਕ ਇਹ ਕੱਟੀ ਆ ਹਨਾ, ਇਹ ਕਿੰਨੇ ਚਿਰ ਦੀ ਆ ਬਾਈ?
ਇੱਕ ਇੱਕ ਕੱਟੀ ਆ। ਹੂੰ ਇਹ ਹੈਗੀ ਉਹ ਗਿਆਰਾਂ ਮਹੀਨਿਆਂ ਦੀ, ਠੀਕ ਆ।
ਹੂੰ
ਇਹਦੀ ਮਾਂ ਥੱਲੇ ਵੀ ਦੁੱਧ ਅਠਾਰਾਂ ਤੋਂ ਉੱਨੀ ਕਿਲੋ ਆ, ਠੀਕ ਆ।
ਅੱਛਾ
ਤੇ ਇਹ ਆਪਣੇ ਪਿੰਡ ਇਹਦੀ ਮਾਂ ਹੈ ਜਿਨ੍ਹਾਂ ਘਰੋਂ ਕੱਟੀ ਲਿਆਂਦੀ ਸੀ ਆਪਾਂ ਬੱਚੀ, ਆਪ ਸਾਂਭੀ ਆ, ਤੇ ਗਿਆਰਾਂ ਮਹੀਨੇ ਦੀ ਉਮਰ ਆ।
ਠੀਕ ਆ ਵੀਰੇ, ਠੀਕ ਆ, ਠੀਕ ਆ ਬਾਈ। ਲੈ ਮਿੱਤਰੋ ਵੱਡੀ ਗੱਲ ਇਹ ਆ ਵੀ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਤੁਸੀਂ ਧੌਣ ਦੇ ਵਿੱਚ ਰੱਸਾ ਪਾਉਣੇ ਆ, ਜਿਵੇਂ ਵੀਰੇ ਨੇ ਪੈਰਾਂ ਦੇ ਵਿੱਚ ਸੰਗਲ ਪਾਇਆ ਨਾ, ਐ ਪਾਇਆ ਕਰੋ ਬਾਈ ਬਣ ਕੇ, ਬਹੁਤ ਬੱਚਾ ਵੱਧਦਾ ਫੁੱਲਦਾ ਤੇ ਪਸ਼ੂ ਜਾਨਵਰ ਤਿਆਰੀ ਬੜੀ ਜ਼ਬਰਦਸਤ ਕਰਦਾ।
ਝੋਲੀ ਵਿਖਾ, ਝੋਲੀ ਵੇ ਕੱਟੀ ਦੀ ਹੁਣੇ ਕਿੱਡੀ ਸੋਹਣੀ ਆ ਇਹ ਬਾਈ।
ਝੋਲੀ ਬੜੀ ਕਮਾਲ ਆ ਕੱਟੀ ਦੀ। ਹੂੰ
ਖਰਾਕ ਬਾਕੀ ਨਸਲ ਵੀ ਚਾਹੀਦੀ ਨਾ, ਕੱਲੀ ਖਰਾਕ ਨਹੀਂ ਨਾ ਬਾਈ ਕੁਛ ਕਰਦੀ। ਤੇ ਹਾਂ
ਹੂੰ ਜਾਤ ਵੀ ਜ਼ਰੂਰੀ ਆ, ਕੱਟੀ ਤੇ ਜਾਤ ਹੀ ਬਹੁਤ ਆ ਯਾਰ ਹਨਾ।
ਹੂੰ ਬਾਈ ਇੱਕ ਇਹਦੀ ਮਾਂ ਘੋਨੀ, ਉਹਦੇ ਥੱਲੇ ਘੱਟੋ ਘੱਟ ਵੀ ਇਸ ਵਕਤ ਅਠਾਰਾਂ ਉੱਨੀ ਕਿਲੋ ਦੁੱਧ ਆ।
ਜਦੋਂ ਮੈਂ ਬਣੂਗੀ ਕੀ ਕਰੂਗੀ ਇਹ ਕਰਮਾਂ ਵਾਲੀ। ਕੋਨੀ ਇਹਦੀ ਮਾਂ ਹੈ।
ਹਾਂ ਤੇ ਪਹਿਲੇ ਸੂਏ ਦੀ ਇਹ ਆ, ਤੇ ਗਾਂ ਉਹ ਹੁਣ ਤਾਂ ਗੱਭਣ ਵੀ ਆ ਨਾਲ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਤੇ
ਅੱਛਾ ਵੀਰੇ ਇਹ ਕੱਲਾ ਕੱਲੇ ਦਾ ਰੇਟ ਫਿਰ ਤੇ ਕੱਟੀ ਦਾ ਰੇਟ?
ਆਉਂਦਾ ਤਾਂ ਕੱਟੇ ਦਾ ਫੋਨ ਤੇ ਹੀ ਕਰਾਂਗੇ ਵੀਰੇ ਰੇਟ, ਠੀਕ ਆ।
ਠੀਕ ਠੀਕ ਆ ਬਾਈ।
ਕੱਟੀ ਦਾ ਛੱਤੀ ਹਜ਼ਾਰ ਰੁਪਈਆ।
ਗੱਲ ਕਹਿਣ ਤੋਂ ਭਾਵੇਂ ਵੀ ਕੱਟੇ ਦਾ ਤਾਂ ਸ਼ੌਂਕੀ ਆ ਬੰਦਾ ਫੋਨ ਲਾਵੇ ਯਾਰ।
ਹਾਂ ਉਹ ਤਾਂ ਸ਼ੌਂਕੀਆ ਹੀ ਲਾਵੇ, ਉਹਦਾ ਤਾਂ ਮੁੱਲ ਚੱਲ।
ਹੂੰ ਜਦੋਂ ਵਿਕਿਆ ਫਿਰ ਉਦੋਂ ਮੈਨੂੰ ਸੱਦੇਗਾ ਵੀ ਵੀ ਇੰਨੀ ਕੀਮਤ ਤੇ ਚੱਲਿਆ ਵੇਖ ਕੇ, ਠੀਕ ਆ, ਉਦੋਂ ਆਪਾਂ ਕਰਾਂਗੇ ਗੱਲ ਹਨਾ।
ਹਾਂ ਜ਼ਰੂਰ ਸੱਦਾਂਗੇ ਵੀਰੇ। ਹਾਂ ਹਾਂ ਠੀਕ।
ਅੱਛਾ ਫਿਰ ਨੰਬਰ ਵੀਰੇ ਕਿੰਨੇ ਤੇ ਗੱਲ ਕਰੀਏ?
ਨੰਬਰ ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ।
ਇੱਕ ਵਾਰੀ ਹੋਰ ਆਉਣ ਦਿਓ। ਠੀਕ ਹੈ, ਇਸ ਨੰਬਰ ਤੇ ਕਰ ਲੈਣ ਬਾਈ ਹੁਣੀ ਗੱਲਬਾਤ ਮਿੱਤਰੋ ਹਨਾ। ਪਿੰਡ ਆ ਹਰੀਹਰ ਝੋਕ, ਜ਼ਿਲ੍ਹਾ ਵਾ ਫਿਰੋਜ਼ਪੁਰ ਮਿੱਤਰੋ। ਤੇ ਹਰਜੀਤ ਵੀਰ ਦੇ ਘਰੋਂ ਤੁਹਾਨੂੰ ਵਿਖਾਇਆ ਇੱਕ ਦਾ ਅਜੂਬੇ ਦਾ ਬੱਚਾ, ਤਿੰਨਾਂ ਮਹੀਨਿਆਂ ਦੀ ਸਾਰੀ ਏਜ ਆ।
ਆ ਤੇ ਕੱਟੀ ਆ, ਆਪਾਂ ਛੱਤੀ ਦੀ ਦੇਣੀ ਆ, ਠੀਕ ਆ। ਇਹਦੇ ਚੋਂ ਕੋਈ ਮਾਣ ਹੀ ਹੋਊਗਾ, ਕੋਈ ਛੋੜ ਹੀ ਹੋਊਗੀ ਇਹਦੇ ਚੋਂ ਬਾਈ, ਉਹ ਫੋਨ ਲਾਵੇ ਕਿਉਂਕਿ ਬੜੀ ਚੰਗੀ ਮੈਂ ਦੀ ਆ ਕੱਟੀ।
ਮਾਣ ਕੋਈ ਕਿੰਨਾ ਕੁ ਤੀਹ ਵਾਲਾ ਨਾ ਲਾਵੇ?
ਮੈਂ ਨਾ ਆਪਾਂ ਨੂੰ ਚੌਂਤੀ ਵਾਲਾ ਵੀ ਨਾ ਫੋਨ ਲਾਵੇ।
ਨਹੀਂ, ਨਾ ਆਥਰਾ ਥੋੜਾ ਹੁੰਦਾ ਯਾਰ।
ਨਹੀਂ, ਆਪਾਂ ਜਿਹੜੀ ਯਾਰ ਤੇ ਇੱਕ ਚੀਜ਼ ਦਾ ਮੁੱਲ ਭਰਾਉਣਾ ਆਪਾਂ, ਇਹਦੇ 'ਚ ਕਿਹੜਾ ਵੀ ਆਪਾਂ ਪਹਿਲਾਂ ਹੀ ਕਿਹਾ ਵੀ ਆਪਾਂ ਨੂੰ ਚੌਂਤੀ ਹਜ਼ਾਰ ਵਾਲਾ ਵੀ ਨਾ ਲਾਵੇ, ਇੱਕੋ ਹਜ਼ਾਰ ਰੁਪਏ ਛੋੜ ਵਾਲਾ ਫੋਨ ਲਾਵੇ, ਆਪਾਂ ਪੈਂਤੀ ਲੈਣਾ ਹੈ ਕੱਟੀ ਦਾ, ਠੀਕ ਆ।
ਲੈ ਲੈ ਜਾ ਭਰਾਵਾ, ਹਾਂ ਇਹ ਭੈ ਹਜ਼ਾਰ ਦੋ ਹਜ਼ਾਰ ਪਿੱਛੇ ਤੂੰ ਆ ਨਹੀਂ ਇੰਨਾ। ਬਸ ਠੀਕ ਆ ਬਾਈ।
ਤੇ ਯਾਰ ਚੰਗੀ ਨਸਲ ਦਾ ਤੇ ਚੰਗੇ ਰੁਪਈਏ ਲੱਗਣੇ ਆ ਬਈ, ਏਡੇ ਦੀਆਂ ਕੱਟੀਆਂ ਅਗਲੇ ਸੱਤਰ ਸੱਤਰ ਮੰਗੀ ਜਾਂਦੇ ਆ, ਤੇ ਆਪਾਂ ਫਿਰ ਚੰਗੀ ਕੁਆਲਿਟੀ ਵਾਲੀ ਆ ਤੇ ਆਪਾਂ ਕਿਹਾ ਵਿਖਾ ਦਿੰਨੇ ਤੁਰਨ ਨੂੰ, ਇਹਨਾਂ ਨੂੰ ਕੀ ਵਿਖਾਉਣਾ, ਚੰਗੀਆਂ ਭਲੀਆਂ ਤੁਰਦੀਆਂ।
ਹੂੰ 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 ਹੂੰ। ਹੁਣ ਫਿਰ ਤੋਰ ਕੇ ਤਾਂ ਨਹੀਂ ਵਿਖਾਉਣੀ ਆਪਾਂ? ਨਹੀਂ, ਇੱਧਰ ਨੂੰ ਆਣਾ, ਭੱਜਦਾ ਕਾਹਤੋਂ?
ਉਹ ਮੈਂ ਤਾਂ ਚਾਹ ਫੜਨ ਚੱਲਿਆ ਭਰਾਵਾ ਤੇਰੇ ਲਈ, ਧੁੱਪੇ ਪਈ ਹੋਈ।
ਅੱਛਾ, ਨੰਬਰ ਇੱਕ ਵਾਰੀ ਫਿਰ ਦੱਸੀ ਮਾੜਾ ਜਿਹਾ ਬਾਈ ਬਣ ਕੇ।
ਨੰਬਰ ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ।
ਠੀਕ ਆ। ਲੈ ਮਿੱਤਰੋ, ਇਹ ਦੋ ਬੱਚੇ ਸੀ, ਦੋਵੇਂ ਵਿਖਾਤੇ ਆ, ਪਿੰਡ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।